ਮਿੱਤਰੋ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ, ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ ਆ ਜੀ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਵਧੀਆ ਬਾਈ, ਤੁਸੀਂ ਦੱਸੋ।
ਸਾਰਿਆਂ ਤੋਂ ਪਹਿਲਾਂ ਜਿਹੜਾ ਇਹ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ ਜੀ, ਇਹ ਮਾਡਲ ਕਿਹੜਾ ਬਾਈ?
ਦੋ ਹਜ਼ਾਰ ਅੱਠ ਮਾਡਲ ਆ ਜੀ।
ਦੋ ਹਜ਼ਾਰ ਅੱਠ ਮਾਡਲ ਆ, ਨੰਬਰ ਪੰਜਾਹ ਆ ਬਾਈ।
ਵੀ ਪੰਦਰਾਂ ਅਬੋਹਰ ਦਾ ਨੰਬਰ ਆ।
ਠੀਕ ਹੈ ਜੀ, ਅਬੋਹਰ ਦਾ ਟਰੈਕਟਰ ਦਾ ਨੰਬਰ ਆ ਜੀ। ਗੱਲ ਕਰੀਏ ਬਾਈ ਟਾਇਰਾਂ ਦੀ।
ਟਾਇਰ ਵੀਰੇ ਮੂਹਰਲੇ ਸੱਤ ਪੰਜਾਹ ਦੇ ਬਾਈ ਆ, ਗੁੱਡੀਅਰ ਕੰਪਨੀ ਦੇ ਨੱਬੇ ਪੈਸੇ।
ਠੀਕ ਆ ਵੀਰੇ, ਮਗਰਲੇ ਟਾਇਰ ਬਾਈ?
ਚੌਦਾਂ ਤੋਂ ਅਠਾਈ ਦੇ ਆ, ਇਹ ਵੀ ਘੱਟੋ ਘੱਟ ਪਚਾਸੀ ਤੋਂ ਨੱਬੇ ਪੈਸੇ ਟਾਇਰ ਪਏ ਆ।
ਠੀਕ ਹੈ, ਰੰਗ ਪੇਂਟ ਦੀ ਗੱਲ ਕਰੀਏ ਬਾਈ?
ਸਾਰਾ ਰੀਜਨਲ A to Z, Kirloskar engine ਇਹ।
ਕਿਰਲੋਸਕਰ ਇੰਜਣ ਆ, ਸਾਰਾ ਰੀਜਨਲ। ਇੰਜਨ ਗੇਅਰ ਦਾ ਬਾਈ?
ਸਾਰਾ ਰੀਜਨਲ, ਇੰਜਨ ਗੇਅਰ ਦੀ ਗਾਰੰਟੀ ਹੈ ਟਰੈਕਟਰ ਦੀ।
ਠੀਕ ਆ ਬਾਈ, ਅਗਲਾ ਵਾਹ ਕੇ ਸੌਦਾ ਕਰਕੇ ਲਿਆਵੇ।
ਕਰ ਲੈ, ਹਾਂ। ਛੇ ਝਰੀ ਆ ਵੀਰੇ, ਡਬਲ ਕਲੱਚ।
ਡਬਲ ਕਲੱਚ ਆ, ਛੇ ਝਰੀ ਆ। ਸਮਾਨ ਬਾਈ ਟਰੈਕਟਰ ਦੇ ਨਾਲ?
ਸਾਰਾ ਡੰਡਾ ਫੱਟੀ ਛਤਰੀ ਨਾਲ ਆ, ਡੈਕ ਵੀ ਚੱਲਦਾ ਨਾਲ।
ਠੀਕ ਆ ਵੀ, ਸਮਾਨ ਸਾਰਾ ਆਈ ਮਿਲੂਗਾ, ਡੰਡਾ ਫੱਟੀ ਛਤਰੀ ਡੈਕ।
ਡੈਕ ਸਮੇਤ ਨਾਲ ਆ ਵੀਰੇ।
ਠੀਕ ਆ, ਸਾਰਾ ਸਮਾਨ ਟਰੈਕਟਰ ਦੇ ਨਾਲ ਐ ਮਿਲੂਗਾ ਜੀ। ਇੰਜਨ ਗੇਅਰ ਦਾ ਫੁੱਲ ਚੰਗਾ, ਵਾਹ ਕੇ ਚਲਾ ਕੇ ਸੌਦਾ ਕਰ ਸਕਦੇ ਆ।
ਚਲਾ ਕੇ ਸੌਦਾ ਕਰ ਸਕਦੇ ਆ।
ਠੀਕ ਆ ਬਾਈ ਜੀ, ਤੇ ਬਾਈ ਜੀ ਇਹ ਟਰੈਕਟਰ ਦੀ ਕੀ ਡਿਮਾਂਡ ਆ ਜੀ?
ਇਹਦੀ ਤਿੰਨ ਲੱਖ ਦੇ ਚਾਲੀ ਹਜ਼ਾਰ ਰੁਪਏ ਡਿਮਾਂਡ ਆ।
ਤਿੰਨ ਲੱਖ ਚਾਲੀ ਹਜ਼ਾਰ ਰੁਪਿਆ ਡਿਮਾਂਡ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਜੀ?
ਤਿੰਨ ਲੱਖ ਦੇ ਪੱਚੀ ਹਜ਼ਾਰ ਰੁਪਏ ਦੇ ਦਾਂਗੇ ਵੀਰੇ।
ਠੀਕ ਹੈ ਜੀ, ਇਹ ਬਾਈ ਕਿਹੜੇ ਪਿੰਡ ਵਿਕਾਊ ਆ?
ਪਿੰਡ ਰੋਡੇ ਜੀ।
ਪਿੰਡ ਰੋਡੇ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ।
ਤੇ ਬਾਈ ਨੰਬਰ ਬੋਲੇ।
ਅਠਾਨਵੇਂ ਪੰਜ ਬਵੰਜਾ।
ਠੀਕ ਹੈ ਜੀ।
ਬਵੰਜਾ ਜ਼ੀਰੋ ਛੱਬੀ।
ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਗਾ, ਮਾਨਦਾਨ ਬਾਈ ਫੁੱਲ ਕਰਨਾ ਆਪਾਂ।
ਮੈਂ ਕਿਹਾ ਬੇਫਿਕਰ ਹੋ ਜਾ ਬਾਈ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।